ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਮੋਹਾਲੀ ਦੇ ਸੋਹਾਣਾ ਵਿੱਚ ਚੱਲ ਰਿਹਾ ਸੀ ਕਬੱਡੀ ਕੱਪ ਤੇ ਕਬੱਡੀ ਕੱਪ ਦੇ ਵਿੱਚ ਖੇਡ ਪ੍ਰਮੋਟਰ rana balachaur ਤੇ ਕਬੱਡੀ ਖਿਡਾਰੀ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗੈਂਗਸਟਰਾਂ ਨੇ। ਜ਼ਿਕਰਯੋਗ ਹੈ ਕਿ ਬੰਬੀਹਾ ਗਰੁੱਪ ਨਾਲ ਇਸ ਗੈਂਗਸਟਰ ਗਰੁੱਪ ਦੇ ਸਬੰਧ ਦੱਸੇ ਜਾ ਰਹੇ ਨੇ। ਗੋਲੀਆਂ ਮਾਰਨ ਵਾਲੇ ਬਲੈਰੋ ਗੱਡੀ ਵਿੱਚ ਸਵਾਰ ਸਨ। ਦੁਪਹਿਰ ਦੀ ਜੇ ਆਪਾਂ ਗੱਲਬਾਤ ਕਰੀਏ ਤਾਂ rana balachaur ਮੱਥਾ ਟੇਕਣ ਆਏ ਸੀ ਸਟੇਡੀਅਮ ਦੇ ਵਿੱਚ। ਉਸ ਨੂੰ ਕੀ ਪਤਾ ਸੀ ਕਿ ਰਾਤ ਸਮੇਂ ਉਸ ਤੇ ਗੋਲੀਆਂ ਚੱਲ ਜਾਣਗੀਆਂ। ਲਗਭਗ ਨੌ ਨੌ ਦੇ ਕਰੀਬ ਗੋਲੀਆਂ ਚੱਲੀਆਂ ਨੇ। ਬੰਬੀਹਾ ਗਰੁੱਪ ਨਾਲ rana balachaur ਦਾ ਪਿਛਲੇ ਕਾਫੀ ਸਮੇਂ ਤੋਂ ਕਲੇਸ਼ ਚੱਲਦਾ ਆ ਰਿਹਾ ਸੀ। ਐਸਐਸਪੀ ਮੁਤਾਬਕ ਨੇੜੇ ਤੋਂ ਤਿੰਨ ਤੋਂ ਚਾਰ ਗੋਲੀਆਂ ਮਾਰੀਆਂ ਗਈਆਂ, ਜਿਸ ਕਾਰਨ ਉਸ ਨੂੰ ਫੋਰਟਿਸ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ rana balachaur ਦੀ ਮੌਤ ਹੋ ਗਈ। ਬਦਮਾਸ਼ ਨੇ ਪਹਿਲਾਂ ਕਿਹਾ ਕਿ ਅਸੀਂ ਤੁਹਾਡੇ ਫੈਨ ਹਾਂ, ਫੋਟੋ ਖਿਚਵਾਉਣੀ ਹੈ, ਤੇ ਫਿਰ ਸਿਰ ਤੇ ਤਾਬੜਤੋੜ ਗੋਲੀਆਂ ਮਾਰ ਕੇ ਲਾਂਡਰਾਂ ਵਾਲੇ ਪਾਸੇ ਫਰਾਰ ਹੋ ਗਏ। ਹਾਲਾਂਕਿ rana balachaur ਨੂੰ ਫੋਰਟਿਸ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ। ਹਮਲਾਵਰ ਚਾਰ ਪੰਜ ਦੱਸੇ ਜਾ ਰਹੇ ਨੇ, ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਨਕੀਰਤ ਔਲਖ, ਜਿਹੜਾ ਕਿ ਪਹਿਲਾਂ ਹੀ ਗੈਂਗਸਟਰਾਂ ਦੇ ਨਿਸ਼ਾਨੇ ਤੇ ਹੈ, ਮਨਕੀਰਤ ਔਲਖ ਨੇ ਵੀ ਕੁਝ ਸਮੇਂ ਬਾਅਦ ਖੇਡ ਮੇਲੇ ਵਿੱਚ ਸ਼ਮੂਲੀਅਤ ਕਰ ਲਈ, ਲੇਕਿਨ ਉਸ ਤੋਂ ਪਹਿਲਾਂ ਹੀ ਇਹ ਭਾਣਾ ਵਾਪਰ ਗਿਆ ਕਿ rana balachaur ਖੇਡ ਪ੍ਰਮੋਟਰ ਤੇ ਕਬੱਡੀ ਖਿਡਾਰੀ ਤੇ ਤਾਬੜਤੋੜ ਗੋਲੀਆਂ ਚੱਲੀਆਂ, ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਤਸਵੀਰਾਂ ਸਾਫ਼ ਨੇ ਸੋਹਾਣਾ ਦੇ ਕਬੱਡੀ ਕੱਪ ਦੇ ਸਟੇਡੀਅਮ ਤੋਂ, ਤਸਵੀਰਾਂ ਬਿਲਕੁਲ ਸਾਫ਼ ਨੇ, ਜਿੱਥੇ rana balachaur ਨੂੰ ਖੇਡ ਪ੍ਰਮੋਟਰ ਜਿਹੜਾ ਕਿ ਕਬੱਡੀ ਖਿਡਾਰੀ, ਉਹਨੂੰ ਗੋਲੀਆਂ ਮਾਰੀਆਂ ਗਈਆਂ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜੇ ਗੈਂਗਸਟਰ ਦੀ ਗੋਲੀਆਂ ਮਾਰਦੇ ਇਸ ਤਰ੍ਹਾਂ ਭੱਜੇ ਨੇ ਜਿਵੇਂ ਬੇਖੌਫ ਹੋਣ, ਉਹਨਾਂ ਨੂੰ ਕੋਈ ਡਰ ਨਾ ਹੋਵੇ। ਸਭ ਤੋਂ ਵੱਡਾ ਸਵਾਲੀਆ ਨਿਸ਼ਾਨ ਮੋਹਾਲੀ ਪੁਲਿਸ ਤੇ ਲੱਗਦਾ ਕਿ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕਿੱਥੇ ਗਏ। ਸਭ ਤੋਂ ਵੱਡੀ ਗੱਲ ਹੈ ਕਿ ਹੁਣੇ ਚੋਣਾਂ ਹੋ ਕੇ ਹਟੀਆਂ ਨੇ, ਸੁਰੱਖਿਆ ਦੇ ਵਿੱਚ ਢਿੱਲ ਜਿਹੜੀ ਹੈ ਕਿਤੇ ਨਾ ਕਿਤੇ ਵਰਤੀ ਗਈ ਹੈ। ਐਸਐਸਪੀ ਮੁਤਾਬਕ ਜਲਦੀ ਹੀ ਘੇਰਾ ਨਾਕੇਬੰਦੀ ਕਰ ਦਿੱਤੀ ਗਈ ਹੈ ਤੇ ਜਲਦੀ ਹੀ ਦੋਸ਼ੀ ਜਿਹੜੇ ਨੇ, ਜਿਨ੍ਹਾਂ ਨੇ ਗੋਲੀਆਂ ਚਲਾਈਆਂ rana balachaur ਤੇ, ਉਹ ਜਲਦੀ ਗ੍ਰਿਫਤ ਵਿੱਚ ਹੋਣਗੇ। ਸਭ ਤੋਂ ਵੱਡੀ ਖਬਰ ਅਪਡੇਟ ਕਰ ਰਹੇ ਕਿ rana balachaur ਖੇਡ ਪ੍ਰਮੋਟਰ ਤੇ ਕਬੱਡੀ ਖਿਡਾਰੀ ਤੇ ਤਾਬੜਤੋੜ ਗੋਲੀਆਂ ਚੱਲੀਆਂ ਨੇ ਔਰ ਫੋਰਟਿਸ ਹਸਪਤਾਲ ਵਿੱਚ ਉਸ ਦੀ ਮੌਤ ਹੋ ਚੁੱਕੀ ਹੈ। ਚਾਰ ਪੰਜ ਹਮਲਾਵਰ ਸਨ ਜਿਨ੍ਹਾਂ ਨੇ ਨੇੜੇ ਤੋਂ ਰਾਣੇ ਬਲਾਚੌਰੀ ਨਾਲ ਪਹਿਲਾਂ ਇਹ ਕਿਹਾ ਕਿ ਅਸੀਂ ਤੁਹਾਡੇ ਪ੍ਰਸ਼ੰਸਕ ਹਾਂ, ਤੁਹਾਡੇ ਨਾਲ ਫੋਟੋ ਕਰਾਉਣੀ ਹੈ। ਫੋਟੋ ਵੀ ਕਰਵਾਈ, ਲੇਕਿਨ ਫੋਟੋ ਕਰਵਾਉਂਦਿਆਂ ਨੇੜੇ ਤੋਂ ਸਿਰ ਦੇ ਵਿੱਚ ਮਾਰੀਆਂ ਗੋਲੀਆਂ ਤੇ ਤੁਰੰਤ ਉਸ ਦੀ ਮੌਤ ਹੋ ਗਈ ਹਸਪਤਾਲ ਪਹੁੰਚਦੇ। ਸਭ ਤੋਂ ਨੇੜੇ ਦੀ ਗੱਲ ਇਹ ਹੈ ਕਿ ਬੇਖੌਫ ਹੋ ਕੇ ਇਹ ਗੈਂਗਸਟਰ ਜਿਹੜੇ ਸੀ ਇਹ ਭੱਜ ਚੁੱਕੇ ਸੀ ਨੇ। ਬੰਬੀਹਾ ਗਰੁੱਪ ਨਾਲ ਤਾਲੁਕਾਤ ਦੱਸਿਆ ਜਾ ਰਿਹਾ। ਹਾਲਾਂਕਿ ਇਸ ਗੱਲ ਦੀ ਪੁਲਿਸ ਨੇ ਉਪਚਾਰਕ ਤੌਰ ਤੇ ਪੁਸ਼ਟੀ ਨਹੀਂ ਕੀਤੀ ਕਿ ਕਿਹੜੇ ਕਿਸ ਗਰੋਹ ਦਾ ਕੰਮ ਹੈ, ਬੰਬੀਹਾ ਗਰੁੱਪ ਦਾ ਹੈ ਜਾਂ ਫਿਰ ਕਿਸੇ ਹੋਰ ਗਰੁੱਪ ਦਾ, ਲੇਕਿਨ ਅੰਦਾਜ਼ੇ ਇਹੀ ਲਾਏ ਜਾ ਰਹੇ ਨੇ ਕਿਉਂਕਿ ਬੰਬੀਹਾ ਗਰੁੱਪ ਦੇ ਨਾਲ ਪਿਛਲੇ ਕਾਫੀ ਸਮੇਂ ਤੋਂ rana balachaur ਦਾ ਕਲੇਸ਼ ਚੱਲਦਾ ਆ ਰਿਹਾ ਸੀ। ਅੱਜ ਉਹ ਕਲੇਸ਼ ਮੌਤ ਯਾਨੀ ਕਿ ਮਾਤਮ ਦੇ ਰੂਪ ਵਿੱਚ ਬਦਲ ਗਿਆ। ਤਸਵੀਰਾਂ ਮੋਹਾਲੀ ਦੇ ਸੋਹਾਣਾ ਕਬੱਡੀ ਕੱਪ ਦੀਆਂ ਨੇ, ਜਿੱਥੇ rana balachaur ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ।
ਐਸਐਸਪੀ ਸਾਹਿਬ, ਟੂਰਨਾਮੈਂਟ ਚੱਲ ਰਿਹਾ ਸੀ, ਫਾਇਰਿੰਗ ਹੋਈ ਹੈ, ਇਹਦੇ ਵਿੱਚ ਕੀ ਜਾਣਕਾਰੀ ਹੈ ਇਹਦੇ ਵਿੱਚ?
ਜੀ, ਹਲੇ ਹਲੇ ਤੱਕ ਦੀ ਜਿਹੜੀ ਜਾਣਕਾਰੀ ਹੈਗੀ ਹੈ ਜੀ, ਜਿਹੜਾ ਕਬੱਡੀ ਟੂਰਨਾਮੈਂਟ ਸੋਹਾਣਾ ਵਿਖੇ ਚੱਲ ਰਿਹਾ ਸੀਗਾ, ਉਹਦੇ 'ਚ ਇੱਕ rana balachaur ਨਵਾਂ ਸ਼ਹਿਰ ਦਾ ਰਹਿਣ ਵਾਲਾ ਪਲੇਅਰ ਸੀਗਾ ਕੋਈ ਕਬੱਡੀ ਦਾ, ਉਹਦੇ ਉੱਪਰ ਦੋ ਜਾਂ ਤਿੰਨ ਬੰਦਿਆਂ ਨੇ ਤਕਰੀਬਨ ਫਾਇਰਿੰਗ ਕੀਤੀ ਹੈਗੀ ਹੈ। ਉਹਨੂੰ ਦੋ ਜਾਂ ਇੱਥੇ ਸਾਨੂੰ ਜਿੰਨਾ ਕੁ ਮਿਲਿਆ ਚਾਰ ਦੇ ਕਰੀਬ ਖਾਲੀ ਖੋਲ ਮਿਲੇ ਨੇ, ਤੇ ਹੋ ਸਕਦਾ ਚਾਰ ਤੋਂ ਪੰਜ ਦੇ ਕਰੀਬ ਸਾਨੂੰ ਲੱਗਦਾ ਵੀ ਫਾਇਰਿੰਗ ਜਿਹੜੀ ਹੋਈ ਹੈ ਇੱਥੇ, ਤੇ ਉਹਦੇ 'ਚੋਂ ਜਿਹੜਾ ਮੁੰਡਾ ਹੈਗਾ ਰਾਣਾ, ਇਹ ਇੰਜਰਡ ਹੋਇਆ ਜੀ।
ਅੱਛਾ, ਠੀਕ ਆ ਵੈਸੇ
ਹਲੇ ਤੱਕ ਇਹ ਕਹਾਣੀ ਜੀ। ਨਹੀਂ, ਉਹਨੂੰ ਹਸਪੀਟਲ ਐਡਮਿਟਡ ਹੈ, ਫੋਰਟਿਸ ਹਸਪੀਟਲ ਲੈ ਕੇ ਜਾਇਆ ਗਿਆ, ਤੇ ਉੱਥੋਂ ਜਿਹੜੀ ਕੰਡੀਸ਼ਨ ਹੁਣ ਉਹਦੀ ਚੈੱਕ ਕਰਦੇ ਹਾਂ ਵੀ ਕੀ ਕੰਡੀਸ਼ਨ ਹੈਗੀ ਹੈ, ਕ੍ਰਿਟੀਕਲ ਹੈ, ਕਿਵੇਂ ਹੈ, ਉਹ ਤੁਹਾਨੂੰ ਰੈਗੂਲਰ ਅਪਡੇਟ ਦੇ ਦਾਂਗੇ ਜੀ।
ਗੈਂਗਵਾਰ ਲੱਗ ਰਹੀ ਹੈ।
ਦੋ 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 ਤੋਂ ਤਿੰਨ ਲੱਗ ਰਹੇ ਆ ਜੀ, ਦੋ ਸੀ ਜਾਂ ਤਿੰਨ ਸੀਗੇ, ਇਦਾਂ ਕਲੈਰਿਟੀ ਹੋ ਰਹੀ ਹੈ।
ਕੁਝ ਸਰ ਜਾਣਕਾਰੀ ਮਿਲੀ ਕਿ ਇੱਥੇ ਪਹਿਲਾਂ ਤੋਂ ਸੀਗੇ, ਰੈਕੀ ਕਰ ਰਹੇ ਸੀ ਜਾਂ ਕੁਝ
ਸਰ, ਕਿੰਨੀ ਕੁ ਹੋਈ ਕਿ ਨਹੀਂ?
ਨਹੀਂ, ਪਹਿਲਾਂ ਤੋਂ ਨੈਚੁਰਲੀ ਜਿੰਨਾ ਕੁ ਜਿਹੜੇ ਹਲੇ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਨਾਲ ਜਿਹੜੀ ਗੱਲ ਹੋਈ ਹੈ, ਉਹ ਇਹੀ ਲੱਗ ਰਿਹਾ ਵੀ ਉਹਦੇ ਨਾਲ ਉਹਨਾਂ ਨੇ ਕੋਈ ਫੋਟੋ ਖਿਚਾਉਣ ਲਈ ਜਾਂ ਕੁਛ ਕਰਨ ਲਈ ਉਹਨੂੰ ਰੋਕਿਆ ਜਾਂ ਗੱਲਬਾਤ ਕੀਤੀ, ਤੇ ਫਿਰ ਜਦੋਂ ਉਹ ਰੁਕਿਆ ਤਾਂ ਇੱਕਦਮ ਉੱਤੇ ਫਾਇਰਿੰਗ ਕਰਤੀ।
ਕੁਝ ਹਾਲੇ ਤੱਕ ਕੁਝ ਜਾਣਕਾਰੀ?
ਉਹ ਹੁਣ ਹੌਲੀ ਹੌਲੀ ਹੋਰ ਕਲੈਰਿਟੀ ਹੋ ਜੂਗੀ ਜੀ, ਇੱਕ ਵਾਰੀ ਮੌਕੇ ਦੇ ਉੱਪਰ ਜਿਹੜੇ ਗਵਾਹ ਵਗੈਰਾ ਹੈਗੇ ਉਹਦੇ ਬਿਆਨ ਦਰਜ ਕਰਾਂਗੇ ਵੀ।
ਰੋਡ ਦੇ ਉੱਤੇ ਵੀ ਕਾਫੀ ਜ਼ਿਆਦਾ ਜਿਹੜੇ ਅਮ, ਖੋਲ ਪਏ ਸੀ ਕਿ ਜਾਂਦੇ ਵੀ ਫਾਇਰਿੰਗ ਕਰਕੇ ਨੇ?
ਨਹੀਂ, ਉਹ ਜਾਂਦੇ ਜਦੋਂ ਲੋਕ ਉਹਨਾਂ ਵੱਲ ਨੂੰ ਵਧੇ, ਸ਼ਾਇਦ ਦੋ ਤੋਂ ਤਿੰਨ ਉਹਨਾਂ ਨੇ ਹਵਾਈ ਫਾਇਰ ਕੀਤੇ ਹੈਗੇ ਆ, ਜੋ ਹਲੇ ਕਲੈਰਿਟੀ ਹੋਰ ਕੋਈ ਇੰਜਰੀ ਕਿਸੇ ਨੂੰ ਨਹੀਂ ਹੈਗੀ ਵੀ ਜੇ ਕਿਸੇ ਮਾਰੇ ਹੋਣ ਤਾਂ ਉਹ ਕਈ ਵਾਰੀ ਲੋਕ ਜਦੋਂ ਪਏ ਉਹਨਾਂ ਨੂੰ ਤਾਂ ਉਹਨਾਂ ਨੂੰ ਡਰਾਉਣ ਲਈ ਹਵਾਈ ਫਾਇਰ ਕੀਤੇ ਹੋਣੇ ਜੀ। ਇਹ
ਬਲ ਜੀ
ਸਰ, ਇਹ ਪਤਾ ਲੱਗਿਆ ਕਿ ਪੁਰਾਣੀ ਰੰਜਿਸ਼ ਸੀਗੀ ਜਾਂ ਕਿਸ ਤਰ੍ਹਾਂ?
ਨਹੀਂ, ਹਲੇ ਪਤਾ ਕਰ ਰਹੇ ਹਾਂ ਜੀ ਵੀ ਪੁਰਾਣੀ ਰੰਜਿਸ਼ ਸੀ ਇਹਦੇ ਕੀ ਕੀ ਕੋਈ ਵੈਰ ਸੀ ਕਿਸੇ ਨਾਲ, ਕਿਸ ਕਰਕੇ ਹੋਇਆ, ਉਹ ਥੋੜੀ ਦੇਰ ਤੱਕ ਤੁਹਾਨੂੰ ਅਪਡੇਟ ਕਰ ਦਾਂਗੇ ਜੀ ਕਲੈਰਿਟੀ ਨਾਲ ਨਾ।
ਡੀਐਸਪੀ ਸਾਹਿਬ ਖੁਦ ਲੈ ਕੇ ਗਏ ਨੇ ਉਹਨਾਂ ਨੂੰ ਉੱਥੇ ਹਸਪਤਾਲ ਦੇ ਵਿੱਚ?
ਹਾਂਜੀ, ਬਲ ਸਾਹਿਬ ਇੱਥੇ, ਬਲ ਸਾਹਿਬ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨੇ ਫਿਰ ਆਪ ਜਿਹੜਾ ਹੈਗਾ ਉਹਦੀ ਬਾਡੀ ਨੂੰ ਲੈ ਕੇ, ਮੁੰਡੇ ਨੂੰ ਲੈ ਕੇ ਗਏ ਨੇ ਇੱਥੋਂ ਚੱਕ ਕੇ ਜੀ, ਜਦੋਂ ਇੰਜਰ ਪਿਆ ਸੀ ਬੋਡੀ।
ਸਰ, ਵਾਹੀਕਲ ਕਿਹੜੇ ਸੀ ਜੀ, ਪਤਾ ਲੱਗਿਆ?
ਸਰ, ਡੈਥ ਕਨਫਰਮ ਹੋ ਗਈ ਹੈ
ਨਹੀਂ ਨਹੀਂ ਨਹੀਂ, ਹਲੇ ਉਹ is critical in hospital ਤੇ ਫੋਰਟਿਸ 'ਚ ਐਡਮਿਟ ਹੈ ਜੀ। ਜਿਵੇਂ ਹੀ ਤੁਹਾਨੂੰ ਪਤਾ ਲੱਗੂਗਾ ਵੀ will update you.
ਇਹ ਸਾਹਿਬ, ਅਜੇ ਤੱਕ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਪਤਾ ਲੱਗਿਆ ਹੋਵੇ, ਕੋਈ ਆਪਸੀ ਰੰਜਿਸ਼ ਹੈ? ਕਿਉਂਕਿ ਦੱਸਿਆ ਜਾ ਰਿਹਾ ਬਲੈਰੋ ਗੱਡੀ ਤੇ ਇੱਕ ਸਪਲੈਂਡਰ ਬਾਈਕ ਤੇ ਆਏ ਸੀ।
ਨਹੀਂ ਨਹੀਂ, ਹਾਲੇ ਜਿਹੜੀ ਹੈਗੀ ਹੈ ਵੀ ਬਲੈਰੋ ਗੱਡੀ ਵਾਲੀ ਗੱਲ ਕਲੀਅਰ ਨਹੀਂ ਹੈ ਜੀ, ਅਲੱਗ-ਅਲੱਗ ਗੱਡੀਆਂ ਸੀਗੀਆਂ ਜਿਹੜੀਆਂ ਨਿਕਲ ਰਹੀਆਂ ਸੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ, ਕੈਮਰੇਜ਼ ਵਗੈਰਾ ਦੇਖ ਰਹੇ ਹਾਂ ਵੀ ਕਿੱਧਰ ਨੂੰ ਗਏ ਹੈਗੇ ਆ, ਤੇ ਫਾਇਰਿੰਗ ਕਰਕੇ ਹਾਲੇ ਤੱਕ ਜੋ ਲੱਗ ਰਿਹਾ ਮੋਟਰਸਾਈਕਲ ਦੇ ਉੱਪਰ ਮੂਵ ਕੀਤੇ ਆ ਜੀ ਉਹਦੇ ਉੱਪਰ।
ਸਰ, ਕੋਈ ਜਾਣਕਾਰੀ ਮਿਲ ਰਹੀ, ਕੋਈ ਗੈਂਗਸਟਰ ਲਿੰਕ ਹੈ? ਕਿਉਂਕਿ ਕਿ- ਕਿਹਾ ਜਾ ਰਿਹਾ ਬੰਬੀਹਾ ਗਰੁੱਪ ਦਾ ਨਾਂ ਆ ਰਿਹਾ ਵਿੱਚ, ਇਹੋ ਜਿਹਾ ਕੁਝ?
ਨਹੀਂ ਨਹੀਂ, ਹਾਲੇ ਨਹੀਂ, ਮੈਂ ਉਹੀ ਕਹਿ ਰਿਹਾ ਵੀ ਹਾਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈਗੀ ਹੈ, ਪਹਿਲਾਂ ਇਹਨਾਂ ਦੀ ਕੋਈ ਲੱਕੀ ਨਾਲ ਵੈਰ ਹੋ ਸਕਦਾ ਹੋਵੇ ਤੇ ਉਹ ਹੁਣ ਵੈਰੀਫਾਈ ਕਰਕੇ ਤੁਹਾਨੂੰ, ਹਲੇ it will be too premature ਕੁਝ ਵੀ ਕਹਿਣਾ ਇਹਦੇ ਬਾਰੇ ਕਿ ਕਿਹਨੇ ਪਾਰਟਿਕੂਲਰ ਕੀਤੇ।
ਸਰ,
ਵੈਪਨ ਤੀਹ ਦੇ ਲੱਗ ਰਹੇ, ਤੀਹ ਦੇ ਖੋਲ ਮਿਲੇ ਹੈਗੇ
ਸਰ ਕਬੱਡੀ ਕੱਪਾਂ 'ਚ ਹੀ
ਸਰ, ਕਿੰਨੀ ਫਾਇ- ਕਿੰਨੀ ਗੋਲੀਆਂ ਬੱਚੇ ਸਰ, ਕਿੰਨੇ ਫਾਇਰ ਹੋਏ?
ਚਾਰ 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 ਤੋਂ ਪੰਜ ਲੱਗ ਰਹੇ, ਚਾਰ ਤੋਂ ਪੰਜ
ਇਹ ਸਭ ਕੋਈ ਪਰਮਿਸ਼ਨ ਇਹਨਾਂ ਦੇ ਕੋਲ ਸੀਗੀ?
ਸਰ, ਕਬੱਡੀ ਕੱਪਾਂ 'ਚ ਹੀ ਕਿਉਂ ਹੋ ਰਿਹਾ ਇਹ?
ਪੁਲਿਸ ਦੀ ਪੁਖਤਾ ਇੰਤਜ਼ਾਮ ਇੱਥੇ ਸੀਗੇ ਸਰ?
ਜੀ। ਨਹੀਂ, ਬਿਲਕੁਲ ਬਿਲਕੁਲ ਪੁਖਤਾ ਇੰਤਜ਼ਾਮ ਸੀਗੇ ਜੀ ਇੱਥੇ ਜੀ।
ਕਬੱਡੀ ਕੱਪਾਂ 'ਚ ਹੀ ਕਿਉਂ ਹੋ ਰਿਹਾ ਜੀ ਇਹ?
ਨਹੀਂ, ਇਹ ਹੁਣ ਇਹ ਤਾਂ ਮੈਂ ਕਿਉਂ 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 ਦਾ ਕੀ ਕਹਿ ਸਕਦਾ ਜੀ, ਕਿਤੇ ਵੀ ਕ੍ਰਾਈਮ ਤਾਂ ਕਿਤੇ ਵੀ ਹੋ ਜਾਂਦਾ ਜੀ, ਇਸ ਤਰ੍ਹਾਂ ਕਿਉਂ ਦਾ ਤਾਂ ਕੀ। ਠੀਕ ਹੈ ਜੀ, ਠੀਕ।
ਤੇ ਐਸਐਸਪੀ ਮੋਹਾਲੀ ਜਿਹੜੇ ਹੈ।
ਸਰ ਸਰ ਕੀ ਨਾਂ ਤੁਹਾਡਾ ਜੀ?
ਪ੍ਰਤਾਪ ਸਿੰਘ ਜੀ, ਚਿਣਗੋਆ ਪਿੰਡ।
ਕਿਹੜਾ ਪਿੰਡ ਹੈ ਜੀ? ਇਹ ਜਿਹੜਾ ਤੁਸੀਂ ਇੱਥੇ ਬੈਠੇ ਆ ਇਸ ਟਾਈਮ, ਕੀ ਗੱਲਬਾਤ ਹੋਈ ਹੈ?
ਹਾਂਜੀ, ਗੱਲਬਾਤ ਇਹ ਹੈ ਜੀ, ਇਹ ਲੜਕਾ ਜਿਹੜਾ ਸੀ ਜੀ ਕਬੱਡੀ ਦਾ ਪਲੇਅਰ ਸੀਗਾ ਤਕੜਾ, ਤੇ ਅ, ਸ- ਸਮਾਣਾ ਚੰਡੀਗੜ੍ਹ ਦੇ ਨੇੜੇ ਮੈਚ ਚੱਲ ਰਿਹਾ ਸੀਗਾ ਉੱਥੇ।
ਸੋਹਾਣਾ ਪਿੰਡ ਸੀ?
ਹਾਂ, ਅ, ਸਮਾ- ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉੱਥੇ ਅਣਪਛਾਣੇ ਬੰਦੇ ਆਏ ਤੇ ਉਹਨਾਂ ਦੇ ਫਾਇਰਿੰਗ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ ਤੇ ਹਸਪੀਟਲ ਜਾ ਕੇ ਪਤਾ ਕੀਤਾ ਵੀ ਉਹ ਨਹੀਂ ਬਚੇ ਦਮ।
ਹੁਣ ਤੁਸੀਂ ਕੀ ਪਰਿਵਾਰ ਲਈ ਕੀ ਮੰਗ ਕਰਦੇ ਹੋ ਬਈ?
ਅਸੀਂ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਾਕੀ ਪਰਿਵਾਰ ਬਾਰੇ ਵੀ ਸੋਚਿਆ ਜਾਵੇ।
ਸਰਕਾਰ ਕੋ ਕੀ ਮੰਗ ਕਰਦੇ ਹੋ?
ਦੇਖੋ, ਹਜੇ ਦਸ ਦਿਨ ਹੋਏ ਆ ਉਹਨੇ ਉਹਨਾਂ ਦੇ ਲੜਕੇ ਦਾ ਵਿਆਹ ਹੋਇਆ ਹਜੇ, ਤੇ ਵੀ ਜੋ ਵੀ ਹੈ ਸਰਕਾਰ ਇਹਨਾਂ ਦੇ ਪਰਿਵਾਰ ਬਾਰੇ ਵੀ ਸੋਚੇ।
ਕੀ ਆ? ਗੋਲੀ ਚਲਾ ਦੀ ਅੰਦਰ।
ਪਹਿਲਾਂ ਸਾਨੂੰ ਲੱਗਿਆ ਪਟਾਕੇ ਚੱਲ ਰਹੇ ਜੀ ਉੱਥੇ, ਸਾਨੂੰ ਪਹਿਲਾਂ ਲੱਗਿਆ ਪਟਾਕੇ ਚੱਲ ਰਹੇ ਆ। ਉਸ ਤੋਂ ਜਦੋਂ ਫਾਇਰ ਇੱਕਦਮ ਸਟਾਰਟ ਹੋਏ ਆ ਤੇ ਮੁੰਡੇ ਇੱਧਰ ਨੂੰ ਐਦਾਂ ਭੱਜੇ ਇੱਧਰ ਨੂੰ ਸਾਰੇ, ਉਹ ਜਿਹੜੇ ਮੁੰਡੇ ਗੋਲੀ ਵਾਲੇ ਸੀਗੇ, ਠੀਕ ਹੈ ਜੀ। ਉਸ ਤੋਂ ਇੱਥੇ ਫਾਇਰ ਹੋਏ ਨੇ, ਇੱਥੇ ਵੀ ਕਰਕੇ ਉਹਨੇ ਲਾਈਟਾਂ ਉੱਥੇ ਪਤਾ ਨਹੀਂ ਕਿ ਪਤਾ ਨਹੀਂ ਕਿਹਦੇ ਗੋਲੀਆਂ ਵੱਜੀਆਂ, ਹੁਣ ਪਤਾ ਨਹੀਂ।
ਕਿੰਨੇ ਕਿੰਨੇ
ਤਿੰਨ ਕਹਿੰਦੇ ਛੇ ਫਾਇਰ ਹੋਏ ਨੇ, ਤਿੰਨ ਮੁੰਡੇ ਸੀਗੇ ਜੀ ਉਹ। ਹਾਂ, ਪਛਾਣ ਜ਼ਖਮੀ ਹਾਂ, ਉਹ ਲੈ ਗਏ ਉਹਨੂੰ ਗੱਡੀ 'ਚ ਲੈ ਗਏ ਰੁਪਏ ਭਾਜੀ ਉਹਨੇ ਲੈ ਗੱਡੀ ਪਰ ਕਿਹੜੇ ਹਸਪੀਟਲ ਲੈ ਗਏ ਪਤਾ ਨਹੀਂ ਹੈ।
ਜ਼ਖਮੀ ਆ?
ਨਹੀਂ ਜੀ ਨਹੀਂ ਪ- ਨਹੀਂ ਭਾਜੀ, ਜਿੱਦਾਂ ਅਸੀਂ ਦਰਸ਼ਕ ਦੇਖਣ ਆਏ ਨਾ, ਦਰਸ਼ਕਾਂ ਦੇ ਉੱਪਰ ਗੋਲੀਆਂ ਚੱਲੀਆਂ ਜੀ।
ਕਹਿੰਦੇ rana balachaur ਏਦਾਂ ਸੁਣਨ ਚ ਆ ਰਿਹਾ।
ਪਤਾ ਨਹੀਂ
ਰਾਣਾ ਚੱਕਤਾ ਜੀ ਕੋਚ, ਅੱਛਾ, ਉਹਦੇ ਗੋਲੀਆਂ ਮੂੰਹ ਤੇ ਸਾਰੇ ਕਿਤੇ।
ਕਿੰਨੇ ਕਿੰਨੇ
ਚਾਰ ਪੰਜ ਗੋਲੀਆਂ, ਸੱਤ ਅੱਠ ਫੇਰ ਹੋਇਆ ਜੀ।
ਇਹ ਅੰਦਰ ਹੋਏ ਨੇ ਬਾਹਰ?
ਬਾਹਰ ਜੀ ਬਾਹਰ, ਜੋ ਟੀਮਾਂ ਬਾਹਰ ਆ ਰਹੀਆਂ ਤੀਆਂ। ਹੁਣ ਭੇਜਿਆ ਹਸਪੀਟਲ ਗਈ ਆ ਗੱਡੀ ਭੇਜਤੀ ਉਹ।
ਕੋਈ ਸੀ ਬੰਦਾ ਉਹ?
ਇੱਕੋ ਬੰਦਾ।
ਬੰਦੇ ਕਿਹੜੀ ਕਿੰਨੀਆਂ ਗੱਡੀਆਂ ਚ ਆਏ ਸੀ?
ਉਹ ਸਪਲੈਂਡਰ ਮੋਟਰ ਵਾਲੇ ਦੇ ਤਿੰਨ ਬੰਦੇ।
ਅੱਛਾ, ਕਿੰਨੇ ਵਜੇ ਹੋਇਆ ਕੰਮ ਇਹ?
ਹੋਣੀ ਹੋਣੀ ਵੀਰੇ, ਦੋ
ਪੰਜ ਮਿੰਟ ਹੋਏ, ਪੰਜ ਮਿੰਟ ਹੋਏ, ਹਾਂ ਪੰਜ ਮਿੰਟ ਹੋਏ।
ਸਿੱਧੀ ਫਾਇਰ ਕਰਿਆ ਜੀ।
ਸਿੱਧੇ ਫਾਇਰ ਕਰੇ ਜੀ ਉਹਨਾਂ ਨੇ।
ਰਾਣਾ
ਪਟਾਕੇ ਚੱਲ ਰਹੇ, ਬਾਅਦ ਚ ਪਤਾ ਲੱਗਿਆ ਵੀ ਇੱਥੇ ਫਾਇਰ ਹੋ ਗਏ।
ਮੈਂ ਚਮਨ ਲਾਲ ਹੈ ਜੀ, ਮੈਂ ਸਾਬਕਾ ਸਾਬਕਾ ਸਰਪੰਚ।
ਸਰਪੰਚ ਹੋ? ਸਾਬਕਾ ਸਰਪੰਚ।
ਹਾਂਜੀ।
ਤੇ ਇਹ ਜਿਹੜੇ ਤੁਸੀਂ ਆਪਾਂ ਕਿਹੜੇ ਪਿੰਡ 'ਚ ਬੈਠੇ ਜੀ ਇਸ time?
ਚਣਕੋਆ ਪਿੰਡ ਹੈ ਜੀ।
ਅੱਛਾ, ਕੀ ਕੀ ਵਾਰਦਾਤ ਹੋਈ ਹੈ, ਉਹਦੇ ਬਾਰੇ ਸਾਨੂੰ ਦੱਸੋ।
ਉਹਨਾਂ ਦੇ ਘਰੇ ਬੈਠੇ ਆ। ਬਰਾਦਾਦ ਕਬੱਡੀ ਦਾ ਜਿਹੜਾ ਮੈਚ ਸੀਗਾ ਜੀ ਚੱਲਣਾ, ਉਹਦੇ ਸੰਬੰਧ ਚ ਇਕੱਠੇ ਹੋਏ ਸੀਗੇ। ਜਿਹੜੀ ਖਬਰ ਸੁਣੀ ਅਸੀਂ ਮੋਹਾਲੀ ਤੋਂ, ਤੇ ਉੱਥੇ ਮੁੰਡੇ ਕੁਛ ਆਏ ਜੀ ਅਣਪਛਾਤੇ, ਕਹਿੰਦੇ ਜੀ ਉਹਨਾਂ ਨੂੰ ਗੋਲੀਆਂ ਮਾਰ ਗਏ ਜੀ। ਹਾਂਜੀ।
ਤੇ ਇਹ ਕਿੰਨੀ ਕੁ ਉਮਰ ਸੀ ਇਹਦੀ ਮੁੰਡੇ ਤੇ ਇੱਕ ਇਹ ਇਹਦਾ ਪਰਿਵਾਰਕ ਮੈਂਬਰ ਕੌਣ ਕੌਣ ਹੈ ਇਹਨਾਂ ਦੇ ਵਿੱਚ?
ਇਹਨਾਂ ਦੀ ਇਕੱਤੀ ਸਾਲ ਸੀਗੀ ਸਰ। ਇਹਨਾਂ ਦੇ ਇੱਕ ਭਰਾ ਆ ਜੀ, ਇੱਕ ਭੈਣ ਆ ਜੀ, ਤੇ ਫਾਦਰ ਹੈ, ਹੋਰ ਚਾਚੇ ਤਾਏ ਵੀ ਹੈਗੇ ਆ ਜੀ।
ਇਹ ਵਿਆਹਿਆ ਸੀਗਾ ਜੀ?
ਹਾਂਜੀ, ਅਹ ਕਿੰਨੇ ਨੂੰ ਵਿਆਹ? ਦਸ ਕੁ ਦਿਨ ਹੋਏ ਸਰ ਸਿਰਫ ਵਿਆਹ ਹੋਏ ਨੂੰ ਜੀ।
ਮੰਗ ਕੀ ਕਰਦੇ ਹੋ ਹੁਣ
ਤੁਸੀਂ? ਹੁਣ ਕੀ
ਮੰਗ ਇਹ ਹੈ ਜੀ ਵੀ ਜਿਨ੍ਹਾਂ ਨੇ ਇਹ ਕਾਂਡ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਇੱਥੋਂ ਤੱਕ ਕਿ ਫਾਂਸੀ ਦੀ ਸਜ਼ਾ ਸਜ਼ਾ ਮਿਲਣੀ ਚਾਹੀਦੀ ਹੈ ਜੀ। ਇਹ ਪਿੰਡ ਵਾਲਿਆਂ ਦੀ ਜਾਂ ਪਰਿਵਾਰ ਦੀ ਜਾਂ ਜਿੰਨੇ ਵੀ ਅਸੀਂ ਇਕੱਠੇ ਹੋਏ ਆ, ਸਾਰਿਆਂ ਦੀ ਇਹ ਮੰਗ ਹੈ।
ਇੰਨਾ ਪ੍ਰੇਮ ਨਾਲ, ਇੰਨਾ ਸਾਡੇ ਨਾਲ ਕਰਦਾ ਸੀਗਾ।
ਤੇ ਹੁਣ ਕੀ ਮੰਗ ਕਰਦੇ ਆ ਤੁਸੀਂ ਸਰਕਾਰ ਤੋਂ?
ਹਾਏ ਹਾਏ ਹਾਏ, ਸਰਕਾਰ ਤੋਂ ਇਹੀ ਮੰਗ ਹੈ ਸਾਡੀ ਮੈਂ ਦੋਸ਼ੀਆਂ ਤੋਂ ਕੜੀ ਟੋਲੋ ਔਰ ਕੜੀ ਤੋਂ ਕੜੀ ਸਜ਼ਾ ਦਿਓ ਉਹਨਾਂ ਨੂੰ। ਇਹ ਸਾਡਾ ਬੱਚਾ ਵਾਪਸ ਫਿਰ ਵੀ ਨਹੀਂ ਆਉਣਾ। ਓਏ।